ਅਹ ਸੜਕ ਦੇ ਉੱਪਰ ਖਲੋਤੀ ਸੀ ਕਿਤੇ ਰਾਤ ਟਰਾਲੀ ਲੱਕੜਾਂ ਵਾਲੀ ਲੱਦੀ, ਉਹਦੇ ਵਿੱਚ ਗੱਡੀ ਆ ਤੜਕੇ ਸ- ਆ ਕੇ ਵੱਜੀ ਆ ਸਵਾ ਕੁ ਛੇ ਵਜੇ।
ਤੜਕਸਾਰ ਇੱਕ ਭਿਆਨਕ ਹਾਦਸਾ ਵਾਪਰਿਆ ਹੈ। ਇੱਕ ਕਾਰ ਲੱਕੜਾਂ ਨਾਲ ਭਰੇ ਟਰਾਲੇ ਨਾਲ ਟਕਰਾ ਗਈ ਹੈ, ਜਿਸ ਕਾਰਨ ਤਿੰਨ ਵਿਅਕਤੀਆਂ ਦੀ ਮੌਕੇ ਤੇ ਮੌਤ ਹੋ ਗਈ ਅਤੇ ਚੌਥਾ ਵਿਅਕਤੀ ਗੰਭੀਰ ਰੂਪ 'ਚ ਜ਼ਖਮੀ ਹੋ ਗਿਆ। ਟੱਕਰ ਇੰਨੀ ਭਿਆਨਕ ਸੀ ਕਿ ਕਾਰ ਪੂਰੀ ਤਰ੍ਹਾਂ ਚਕਨਾਚੂਰ ਹੋ ਗਈ। ਤੇ ਹਾਦਸਾ ਫਿਰੋਜ਼ਪੁਰ ਮੱਖੂ ਮੋਗਾ ਰੋਡ ਤੇ ਪਿੰਡ ਪੀਰ ਮੁਹੰਮਦ ਨੇੜੇ ਵਾਪਰਿਆ, ਜਿੱਥੇ ਸੜਕ ਕੰਢੇ ਇੱਕ ਲੱਕੜਾਂ ਦਾ ਭਰਿਆ ਟਰਾਲਾ ਖੜਿਆ ਸੀ ਤੇ ਪਿੱਛੋਂ ਆ ਰਹੀ ਵੈਗਨਰ ਕਾਰ ਦੀ ਲੱਕੜਾਂ ਦੇ ਟਰਾਲੇ ਨਾਲ ਟੱਕਰ ਹੋ ਗਈ, ਜਿਸ ਕਾਰਨ ਤਿੰਨ ਵਿਅਕਤੀ ਮੌਕੇ ਤੇ ਮਾਰੇ ਗਏ, ਜਦਕਿ ਇੱਕ ਹੋਰ ਨੂੰ ਗੰਭੀਰ ਹਾਲਤ 'ਚ ਜ਼ੀਰਾ ਦੇ ਹਸਪਤਾਲ 'ਚ ਭਰਤੀ ਕਰਵਾਇਆ ਗਿਆ, ਜਿੱਥੇ ਕਿ ਡਾਕਟਰਾਂ ਵੱਲੋਂ ਉਸ ਦੀ ਹਾਲਤ ਨੂੰ ਦੇਖਦਿਆਂ ਉਸ ਨੂੰ ਫਰੀਦਕੋਟ ਮੈਡੀਕਲ ਕਾਲਜ ਵਿਖੇ ਰੈਫਰ ਕਰ ਦਿੱਤਾ ਗਿਆ।
ਅਹ ਸੜਕ ਦੇ ਉੱਪਰ ਖਲੋਤੀ ਸੀ ਕਿਤੇ ਰਾਤ ਟਰਾਲੀ ਲੱਕੜਾਂ ਵਾਲੀ ਲੱਦੀ, ਉਹਦੇ ਵਿੱਚ ਗੱਡੀ ਆ ਤੜਕੇ ਸ- ਆ ਕੇ ਵੱਜੀ ਆ ਸਵਾ ਕੁ ਛੇ ਵਜੇ।
ਕਿੰਨੇ ਸਵਾਰ ਸੀ ਗੱਡੀ 'ਚ?
ਚਾਰ ਸਵਾਰ ਸੀ ਇਹ 'ਚ।
ਕਿੰਨੇ ਦੀ ਮੌਤ ਹੋਈ ਬਾਈ?
ਦੋ ਦੀ ਤੇ ਮੌਕੇ ਤੇ ਤੇ ਇੱਕ ਅਜੇ ਇੱਕ ਦੀ ਵੀ ਦੱਸਦੇ ਵੀ ਹੋ ਗਈ ਆ ਹੋਰ ਤੇ ਇੱਕ ਹੀ ਬਚਿਆ ਅਜੇ
ਜਾਣੀ ਤਿੰਨਾਂ ਦੀ ਮੌਤ ਹੋ ਗਈ।
ਤਿੰਨ ਦੀ ਹੋ ਗਈ ਮੌਤ।
ਇਹ ਕਿਹਦੀ ਲਾਪਰਵਾਹੀ ਲੱਗਦੀ ਹੈ ਜੀ?
ਇਹ ਜੀ ਪ੍ਰਸ਼ਾਸਨ ਦੀ ਆ, ਇਹਨੇ ਰੋਡ ਤੇ ਰਾਤ ਦੀ ਕਿਤੇ ਖਲੋਤੀ ਆ ਤੇ ਉਹਦੇ ਕਰਕੇ ਟਰਾਲੀ ਪਾਸੇ ਨਹੀਂ ਕਰਵਾਈ ਰੋਡ ਰੋਡ ਵਾਲਿਆਂ ਵੀ ਤੇ ਜਾਂ ਪੁਲਿਸ ਵਾਲਿਆਂ ਵੀ ਕੋਈ ਵੀ ਨਹੀਂ ਆਇਆ ਪੌੜਿਓ।
ਨਾ ਰਿਫਲੈਕਟਰ ਲੱਗੇ ਕੋਈ।
ਨਾ ਕੋਈ ਰਿਫਲੈਕਟਰ ਹੈ ਟਰਾਲੀ ਨੂੰ, ਓਵਰਲੋਡ ਟਰਾਲੀ ਆ, ਟਰੱਕ ਦਾ ਮਾਲ ਆ, ਟਾਇਰ ਥੱਲੇ ਹੈਗੇ ਨਹੀਂਗੇ, ਟਾਇਰ ਪਾਟੇ ਉਹਦੇ, ਉੱਥੇ ਡੱਕ ਕੇ ਟਰੈਕਟਰ ਲਾ ਕੇ ਭੱਜ ਕੇ ਚਲ ਗਏ। ਹਾਂਜੀ, ਉਹਦੀ ਵਜ੍ਹਾ ਕਰਕੇ ਸਾਡਾ ਨੁਕਸਾਨ ਜਿਹੜਾ ਹੋ ਗਿਆ।
ਇਹ ਆਪਣੇ ਸੀ।
ਉਧਰ ਘਟਨਾ ਦਾ ਪਤਾ ਲੱਗਦਿਆਂ ਹੀ ਤੁਰੰਤ ਸੜਕ ਸੁਰੱਖਿਆ ਫੋਰਸ ਦੀ ਟੀਮ ਵੀ ਘਟਨਾ ਸਥਾਨ ਤੇ ਪਹੁੰਚੀ ਅਤੇ ਮ੍ਰਿਤਕਾਂ ਨੂੰ ਗੱਡੀ 'ਚੋਂ ਬਾਹਰ ਕੱਢਿਆ ਗਿਆ। ਅਧਿਕਾਰੀਆਂ ਮੁਤਾਬਕ ਪੁਲਿਸ ਵੱਲੋਂ ਬਣਦੀ ਕਾਰਵਾਈ ਕੀਤੀ ਜਾ ਰਹੀ ਹੈ।
ਹਾਂਜੀ ਮੈਡਮ, ਕੀ ਨਾਮ ਆਪਣਾ?
ਸਰ ਪੂਜਾ ਰਾਣੀ ਸਰ ਤਲਵੰਡੀ ਭਾਈ ਟੋਲ ਪਲਾਜ਼ਾ ਕੋਲ ਕੋਟ
ਕਿੱਥੇ ਡਿਊਟੀ, ਕਿੱਥੇ ਆਪਣੀ? ਅੱਛਾ, ਇਹ ਜਿਹੜਾ ਐਕਸੀਡੈਂਟ ਹੋਇਆ ਹੈ ਇਹ ਦੱਸਿਆ ਜਾਂਦਾ ਹੈ ਕਿ ਸਵੇਰ 6 ਵਜੇ ਦੇ ਕਰੀਬ, 5:30 6 ਵਜੇ ਦੇ ਕਰੀਬ ਹੋਇਆ ਹੈ।
ਹਾਂਜੀ
ਤੁਸੀਂ ਇੱਥੇ ਕਿੰਨੇ ਵਜੇ ਪਹੁੰਚੇ ਹੋ?
ਸਰ ਜਦੋਂ ਸਾਨੂੰ ਇਨਫੋਰਮੇਸ਼ਨ ਮਿਲੀ, ਸਾਨੂੰ 7:40 ਦੇ ਕਰੀਬ, 7:30 ਦੀ ਇਨਫੋਰਮੇਸ਼ਨ ਮਿਲੀ ਹੈ ਤੇ ਅਸੀਂ ਪਹਿਲਾਂ ਸਾਨੂੰ ਕਨਫਰਮ ਹੈ ਨਹੀਂ ਸੀ ਕਿ ਲੋਕੇਸ਼ਨ ਕਿਹੜੀ ਹੈ। ਫਿਰ ਅਸੀਂ ਐਗਜ਼ੈਕਟ ਲੋਕੇਸ਼ਨ ਦਾ ਪਤਾ ਲਗਾਇਆ, ਫਿਰ ਉਸ ਤੋਂ ਬਾਅਦ ਪਿੰਡਾਂ ਵਿੱਚ ਦੀ ਆਏ ਤੇ ਸਾਨੂੰ ਟਾਈਮ ਲੱਗਿਆ ਕਿਉਂਕਿ 7:40 ਦੇ ਅਕੋਰਡਿੰਗ ਤੇ ਅਸੀਂ 8:30 ਪਹੁੰਚ ਗਏ ਸੀਗੇ।
ਮੈਡਮ, ਜੇ ਇੱਕ ਇਹ ਦ- ਪੰਜਾਬ ਸਰਕਾਰ ਵੱਲੋਂ ਦੱਸਿਆ ਜਾਂਦਾ ਕਿ ਜਿਹੜੀ ਸੜਕ ਸੁਰੱਖਿਆ ਫੋਰਸ ਹੈ ਇਹ ਇਮੀਡੀਏਟਲੀ ਉੱਥੇ ਪਹੁੰਚਣੀ ਚਾਹੀਦੀ ਹੈ ਬਟ ਤੁਸੀਂ ਇੰਨੀ ਲੇਟ ਆਏ, ਹੋ ਸਕਦਾ ਸੀ ਇਹਨਾਂ ਦੀ ਜਾਨ ਬਚ ਸਕਦੀ ਸੀ ਜੇ।
ਹਾਂਜੀ। ਯੈਸ ਜੀ ਸਰ, ਤੁਹਾਡੀ ਗੱਲ ਨਾਲ ਸਹਿਮਤ ਹਾਂ ਅਸੀਂ, ਕਿਉਂਕਿ ਜਦੋਂ ਇਹ ਵਾਲੀ ਗੱਡੀ ਦਾ ਰੂਟ ਸੀਗਾ ਉਹ ਫਿਰੋਜ਼ਪੁਰ ਗਏ ਹੋਏ, ਉੱਥੇ ਐਕਸੀਡੈਂਟ ਹੋਇਆ ਤੇ ਅਸੀਂ ਤਲਵੰਡੀ ਭਾਈ ਤੋਂ ਆਏ ਆ, ਕਿਉਂਕਿ ਸਾਨੂੰ ਬਾਅਦ ਚ ਇਨਫੋਰਮੇਸ਼ਨ ਮਿਲੀ, ਉਸ ਦੇ ਅਕੋਰਡਿੰਗ ਹੀ ਅਸੀਂ ਆਵਾਂਗੇ ਨਾ। ਪਹਿਲਾਂ ਤਾਂ ਅਸੀਂ ਆ ਨਹੀਂ ਸਕਦੇ ਕਿਉਂਕਿ ਓਵਰ ਸਪੀਡ ਗੱਡੀ ਕਰਾਂਗੇ, ਅਸੀਂ ਚਲਾਵਾਂਗੇ ਤੇ ਸਾਡੀ ਜਾਨ ਨੂੰ ਵੀ ਖਤਰਾ ਹੈ, ਤੇ ਅਸੀਂ ਉਸ ਦੇ ਅਕੋਰਡਿੰਗ ਸਹੀ ਲੋਕੇਸ਼ਨ ਲੱਭ ਕੇ ਫੋਨ ਵਗੈਰਾ ਕੀਤੇ, ਉਸ ਤੋਂ ਬਾਅਦ ਹੀ ਆਏ ਹਾਂ।
ਹਾਲਾਂਕਿ ਇਸ ਘਟਨਾ 'ਚ ਗਲਤੀ ਕਿਸ ਦੀ ਸੀ, ਲੱਕੜਾਂ ਦਾ ਟਰਾਲਾ ਸੜਕ ਤੇ ਕਿਉਂ ਖੜਾ ਕੀਤਾ ਗਿਆ ਅਤੇ ਕੀ ਗੱਡੀ ਦੀ ਰਫ਼ਤਾਰ ਜ਼ਿਆਦਾ ਹੋਣ ਕਾਰਨ ਇਹ ਦੁਰਘਟਨਾ ਵਾਪਰੀ, ਇਸ ਬਾਰੇ ਜਾਂਚ ਤੋਂ ਬਾਅਦ ਹੀ ਪਤਾ ਲੱਗ ਸਕੇਗਾ। ਪਰ ਇੰਨਾ ਜ਼ਰੂਰ ਹੈ ਕਿ ਪੰਜਾਬ 'ਚ ਆਏ ਦਿਨ ਹੁੰਦੇ ਸੜਕੀ ਹਾਦਸੇ ਅਨੇਕਾਂ ਜਾਨਾਂ ਜ਼ਰੂਰ ਲੈ ਰਹੇ ਨੇ। ਫਿਰੋਜ਼ਪੁਰ ਤੋਂ ਪਰਮਜੀਤ ਸਿਖਾਣਾ, Central Punjab TV.